ਹਾਂਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਐਚ ਐਫ ਬੈਡ ਦਿਖਾਉਣੀ ਹੈ, ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਅਠਾਨਵੇਂ ਸੱਤ ਪਝੱਤਰ ਜ਼ੀਰੋ ਸੈਂਤੀ ਚੁਰਾਸੀ।
ਅਠਾਨਵੇਂ ਸੱਤ ਪਝੱਤਰ ਜਿਹੜੇ ਆਪਾਂ ਬੈੜ ਦੇਖੀਏ ਨੇ ਐਚ ਐਫ, ਕਿਹੜਾ ਸੂਆ ਸੂ ਰਹੀ ਹੈ ਜੀ?
ਜ਼ੀਰੋ ਸੈਂਤੀ ਚੁਰਾਸੀ। ਇਹ ਦੂਜਾ ਸੂਆ ਸੂ ਰਹੀ ਆ ਵੀਰੇ।
ਕੈ ਦਿਨ ਲੈਂਦੇ ਸੂਣ ਦੇ?
ਤਕਰੀਬਨ ਇਹਦੇ ਅੱਠ ਦਿਨ ਹਜੇ ਰਹਿੰਦੇ ਆ ਸੂਣ ਦੇ।
ਅੱਠ ਦਿਨ ਸੂਣ ਚ ਬਾਕੀ।
ਹਾਂ।
ਸੀਮਨ ਵਗੈਰਾ ਕਿਹੜਾ ਲੱਗਿਆ ਪਤਾ ਕੁਛ?
ਸੀਮਨਾ ਦਾ ਨਹੀਂ, ਆਪਾਂ ਤਾਂ ਲੈ ਕੇ ਆਂਦੀ ਆ, ਪੁੱਛ ਲਾਂਗੇ, ਬਾਕੀ ਡਿਟੇਲ ਲੈ ਲਾਂਗੇ, ਪੁੱਛਿਆ ਨਹੀਂ ਤਕਰੀਬਨ।
ਠੀਕ ਹੈ। ਦੁੱਧ ਦਾ ਅੰਦਾਜ਼ਾ ਕਿੰਨਾ ਕੁ ਦੇ ਦੂਗੀ?
ਹਾਂ। ਦੁੱਧ ਪਲੂਣ ਇਹਨੇ ਚੌਵੀ ਕਿਲੋ ਦੁੱਧ ਕੱਢਿਆ।
ਕਹਿਣ ਦਾ ਭਾਵ ਪੱਚੀ ਤੋਂ ਪਾਰ ਵਾਲੀ ਹੈਗੀ ਆ।
ਹਾਂ, ਪੱਚੀ ਤੋਂ ਪਾਰ ਕੱਢੂਗੀ ਜਾਣੀ।
ਤੇ ਥਣ ਥੁਣ ਚਾਰੇ ਓਕੇ ਆ।
ਹਾਂ, ਥਣ ਥੁਣ ਜਮਾ ਓਕੇ।
ਤੇ ਬਾਕੀ ਲੇਵਾ ਫਿੱਟ ਫਾਟ ਆ ਜਮਾ ਹਨਾ।
ਹਾਂ, ਹਜੇ ਬਾਕੀ ਚਲੋ ਜਿਵੇਂ ਤਿਆਰ ਹੋਊਗੀ, ਬਾਕੀ ਉੱਤੇ ਦੀ ਲੈ ਜੂ ਤਾਂ ਤਕਰੀਬਨ ਹਜੇ ਦਿਨ ਰਹਿੰਦੀ ਆ।
ਠੀਕ ਹੈ। ਤੋਰ ਦੀ ਬਾਹਰ ਨੂੰ।
ਹਾਂ
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਬਾਕੀ ਲੇਵਾ ਵਗੈਰਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਲੇਵਾ ਤੇ ਪਿਓਰ ਐਚ ਐਫ ਦੀ ਬੈੜ ਸੂਣ ਚ ਹਫਤਾ ਦਸ ਦਿਨ ਬਾਕੀ ਆ। ਚੰਗੀ ਜੇਕਰ ਆਪਾਂ ਕੇਅਰ ਕਰਾਂਗੇ ਤਾਂ ਮੰਨ ਕੇ ਚੱਲੀਏ ਆਪਾਂ ਇਹ ਤੋਂ ਪੱਚੀ ਮੰਨ ਕੇ ਹੀ ਬੰਦਾ ਲੈ ਲੇ ਹਨਾ।
ਹਾਂ ਹਾਂ ਪਲੱਸ ਚੱਲੂਗੀ ਉਹ ਤਾਂ ਵੈਸੇ ਵੀਰੇ, ਜਿਸ ਹਿਸਾਬ ਨਾਲ ਇਹਦੀ ਹਾਈਟ ਵੇ।
ਠੀਕ ਹੈ। ਤੇ ਬਾਕੀ ਬੂ ਬੂਥੀ ਵਗੈਰਾ ਦੇਖੋ ਤੇ ਬਾਕੀ ਨਾੜਾ ਨੂੜਾ ਦੇਖੋ ਥੱਲੇ ਹਵਾਨੇ ਤੇ ਜਮਾ।
ਹਾਂ।
ਸੋ ਥਣ ਨੇ ਗੁਲਾਬੀ ਗੁਲਾਬੀ ਕੱਢਣਾ ਜਮਾ, ਚਾਹੇ ਚੋਲਿਓ ਹੱਥੀ ਤੇ ਚਾਹੇ ਮਸ਼ੀਨੀ। ਚੰਗੇ ਕੱਦ ਬੈੱਡ ਵਾਲੀ ਆ। ਤੇ ਬਾਈ ਜੀ ਮੁੱਲ ਆਪਾਂ ਇਹਦਾ ਕੀ ਰੱਖਿਆ?
ਮੁੱਲ ਇਹਦਾ ਭਾਵੇਂ ਜੀ ਇੱਕ ਪੰਦਰਾਂ ਕਰ ਲਈਏ, ਦਸ ਕਰ ਲਈਏ, ਜਾਣੀ ਇੱਕ ਲੱਖ ਦੀ ਵੈੜ ਦੇ ਦੇ।
ਲੱਖ ਚੋਂ ਮਾਨਤਾਨ ਕਰਾਂਗੇ।
ਹਾਂ, ਉਹ ਮੌਕੇ ਤੇ ਹੋ ਜੂਗਾ।
ਠੀਕ ਹੈ, ਲੱਖ ਦੇ ਵਿੱਚੋਂ ਆਪਾਂ ਇਹ ਬੰਦੇ ਦਾ ਮਾਨਤਾਨ ਕਰ ਦਾਂਗੇ।
ਹਾਂ ਹਾਂ ਹਾਂ।
ਸੋ ਵੀਰੋ ਦੂਜਾ ਸੂਆ ਬੈੜ ਸੂੰਦੀ ਆ, ਨਾੜਾ ਨੂੜਾ ਨਾਲ ਗੁੰਦੀ ਪਈ ਆ, ਪੱਚੀ ਸਤਾਈ ਕਿਲੋ ਤੇ ਆਰਾਮ ਨਾਲ ਦੇ ਦੇਣਾ। ਤੇ ਵੱਡੀ ਵੱਡੀ ਬਹੁਤ ਆ। ਪਿੰਡ ਰਾਮਗੜ, ਜ਼ਿਲ੍ਹਾ ਬਰਨਾਲਾ।
ਹਾਂ।
ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।